MLA ਨੂੰ ਲੱਗਦਾ ਵੀ ਲੋਕ ਮੈਥੋਂ ਦੁਖੀ ਨਹੀਂ, ਬਹੁਤ ਸੁਖੀ ਪ੍ਰਜਾ ਵਸ ਰਹੀ ਹੈ, ਲੋਕ ਮੇਰੇ ਦੀ ਫੁੱਲਾਂ ਦੀ ਵਰਖਾ ਕਰਨ ਨੂੰ ਤਿਆਰ ਨੇ। ਸਤਾਰਾਂ ਵਾਰਡ ਨੇ, ਐਮਸੀ ਦੀਆਂ ਚੋਣਾਂ ਤਿੰਨ ਮਹੀਨਿਆਂ ਨੂੰ ਆ ਰਹੀਆਂ ਨੇ, ਤਾਂ MLA ਸਾਹਿਬ ਆਉਣ, ਅਸੀਂ ਉਹਨਾਂ ਨੂੰ ਅੱਜ ਵੀਹ ਲੱਖ ਰੁਪਇਆ ਦੇਵਾਂਗੇ ਤੇ ਫੁੱਲਾਂ ਦੀ ਵਰਖਾ ਜਿਹੜੀ ਹੋਊਗੀ ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਲੋਕਾਂ ਨੇ ਆਪੇ ਹੀ ਕਰ ਦੇਣੀ। ਇੱਥੇ ਤੱਕ ਕਿ MLA ਸਾਹਿਬ ਨੇ ਮੁੱਖ ਮੰਤਰੀ ਪੰਜਾਬ, ਜੋ ਸਾਰਿਆਂ ਦੇ ਰਾਖੇ ਹੁੰਦੇ ਆ ਸਟੇਟ ਦੇ, ਜਿਹੜੇ ਜਿਹੜੇ ਕਸਟੋਡੀਅਨ ਹੁੰਦੇ ਆ, ਉਹਨਾਂ ਦਾ ਵੀ ਮਾਨ ਸਨਮਾਨ ਇੱਥੇ ਕਰਵਾਇਆ। ਤੁਹਾਡੇ ਯਾਦ ਹੋਣਾ ਐਮਪੀ ਦੀ ਇਲੈਕਸ਼ਨਾਂ ਵਿੱਚ ਉਹ ਕਰਤੂਤ ਜਿਹੜੀ ਸੀ, ਉਹ ਕੰਮ ਜਿਹੜਾ ਸੀ ਉਹ MLA ਦਾ ਸੀ ਤੇ ਫੁੱਲਾਂ ਦੀ ਵਰਖਾ ਮੁੱਖ ਮੰਤਰੀ ਸਾਹਿਬ ਤੇ MLA ਕਰਨ।
ਤਾਂ ਫਿਰ ਇਹ ਤਾਂ ਨਹੀਂ ਕਿ ਉੱਪਰ ਤੱਕ ਤੁਹਾਡੀ ਗੱਲ ਨਹੀਂ, ਗੱਲ ਤਾਂ ਪਹੁੰਚ ਗਈ ਉਦੋਂ ਮੁੱਖ ਮੰਤਰੀ ਸਾਹਿਬ ਵੀ ਬਹਿ ਕੇ ਗੱਡੀ 'ਚ ਲੰਘੇ ਸੀ। ਗੱਲ ਤਾਂ ਤੁਹਾਡੀ ਪਤਾ ਵੀ ਮੌੜ ਦਾ ਹਾਲਾਤ ਨੇ।
ਜਦੋਂ ਆਪਾਂ ਪਿੰਡਾਂ 'ਚ ਆਮ ਕਹਿ ਦਿੰਦੇ ਆ ਵੀ ਧੀ ਪੁੱਤ ਮਾੜਾ ਹੋਵੇ ਨਾ, ਤਾਂ ਆਪਾਂ ਉਹਦਾ ਪੱਲਾ ਢੱਕਣ ਦੀ ਕੋਸ਼ਿਸ਼ ਕਰਦੇ ਆ। ਇਹ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਨੁਮਾਇੰਦੇ ਨੇ, ਕੁਛ ਕੁ ਉਹਨਾਂ ਨੂੰ ਵੀ ਪਤਾ ਹੈ ਵੀ ਗਲਤ ਚੋਣ ਹੋ ਗਏ, ਗਲਤ ਨੂੰ ਟਿਕਟਾਂ ਦੇ ਕੇ ਦੇ ਹੋ ਗਈਆਂ, ਨਿਕੰਮੇ ਨੇ, ਲੋਕਾਂ ਨੇ ਉਦੋਂ ਗੁੱਸਾ ਦਿਖਾਉਂਦੇ ਉਹਨਾਂ ਨੂੰ ਚੁਣ ਲਿਆ। ਉਹਨਾਂ ਮੁੱਖ ਮੰਤਰੀ ਸਾਹਿਬ ਵੀ, ਮੈਂ ਇਸ ਗੱਲ ਦਾ ਯਕੀਨ ਤੁਹਾਨੂੰ ਦਿਵਾਉਣਾ, ਸ਼ਾਇਦ ਮੀਡੀਆ ਸਾਹਮਣੇ ਨਾ ਮੰਨਣ, ਪਰ ਪਛਤਾਵਾ ਬਹੁਤ ਕਰਦੇ ਆ ਕੁਛ ਨੂੰ ਟਿਕਟਾਂ ਦੇ ਕੇ। ਕੁਛ ਨੂੰ ਤਾਂ ਉਹਨਾਂ ਨੇ ਖੁਦ ਹੀ ਛਾਂਗਿਆ, ਕੁਛ ਨੂੰ ਤਾਂ ਉਹਨਾਂ ਨੇ ਖੁਦ ਫੜ ਫੜ ਕੇ ਅੰਦਰ ਦਿੱਤਾ ਵਿਜੀਲੈਂਸ 'ਚ ਜੇ ਕਰਪਸ਼ਨ ਕਰਦੇ ਆ। ਕਈ ਵਾਰੀ ਸਾਥੋਂ ਕੈਂਡੀਡੇਟ ਚੁਣਨ ਲੱਗਿਆ ਪਾਰਟੀਆਂ ਤੋਂ ਵੀ ਤੇ ਵੋਟਰਾਂ ਤੋਂ ਵੀ ਗਲਤੀ ਹੋ ਜਾਂਦੀ ਹੈ। ਤੋਂ ਆਪ ਸਭ ਨੂੰ ਬੇਨਤੀ ਹੈ ਕਿ ਸਾਲ ਬਾਅਦ ਤਾਂ ਗਲਤੀ ਸੁਧਰੇ ਜਾਣੀ ਹੈ, ਦਿਨ ਚੜ ਗਿਆ, ਰਾਤ ਨੇ ਆਣਾ ਹੀ ਹੈ, ਰਾਤ ਤੋਂ ਬਾਅਦ ਫਿਰ ਦਿਨ ਨੇ ਆਉਣਾ ਹੈ। ਤਾਂ MLA ਸਾਹਿਬ ਆਪਣੀ ਥੋੜੀ ਜਿਹੀ ਸਾਖ ਬਚਾ ਲੈਣ, ਮੇਰੀ ਬੇਨਤੀ ਕਬੂਲ ਕਰਨ, ਜਨਤਕ ਤੌਰ ਤੇ ਅਸਤੀਫਾ ਦੇਣ ਤਾਂ ਕਿ ਲੋਕ ਨਵਾਂ ਨੁਮਾਇੰਦਾ ਆਪਦਾ ਚੁਣ ਸਕਣ।